ਠੰਡ ਦਾ ਸੀ ਮਹੀਨਾ, ਤੂੰ ਦਿਲ ਨੂੰ ਠੋਕਰ ਮਾਰੀ ਸੀ। ਬ੍ਰੇਕਅਪ ਵਾਲੀ ਰਾਤ ਮੈਂ ਦਾਰੂ ਪੀ ਗੁਜ਼ਾਰੀ ਸੀ। ਯਾਰਾਂ ਦੀ ਸੀ ਜਾਨ, ਮੈਂ ਰਹਿ ਗਿਆ ਕੱਲਾ ਹਾਣ ਦੀਏ।
ਕੀਤਾ, ਠੀਕ ਹੈ, ਤੁਹਾਨੂੰ ਜਿਹੜੀ ਇਹਦੀ ਰੁਚੀ ਪੈਦਾ ਹੋਈ, ਇਹ ਬਈ ਕਿੱਥੋਂ ਰੁਚੀ ਪੈਦਾ ਹੋਈ, ਤੁਸੀਂ ਕਿੱਥੋਂ ਜਿਹੜਾ ਸੰਗੀਤ ਦਾ ਸ਼ੌਂਕ ਪੈਦਾ ਹੋਇਆ ਤੁਹਾਨੂੰ?
ਸੰਗੀਤ ਦਾ ਸ਼ੌਂਕ ਬਈ ਮੈਨੂੰ ਬਚਪਨ ਤੋਂ ਹੀ ਸੀਗਾ। ਏ ਮੁੰਡਾ ਹਿੱਕ ਨਾਲ ਲਾ ਕੇ ਰੱਖਦਾ ਤੇਰਾ ਛੱਲਾ ਹਾਣ ਦੀਏ, ਮੁੰਡਾ ਹਿੱਕ ਨਾਲ ਲਾ ਕੇ ਰੱਖਦਾ ਤੇਰਾ ਛੱਲਾ ਹਾਣ ਦੀਏ।
ਦੋਸਤੋ, ਸਭ ਤੋਂ ਪਹਿਲਾਂ ਤੁਹਾਡਾ welcome ਆ ਮੇਰੀ ਪ੍ਰੋਫਾਈਲ ਸੁਰਜੀਤ ਮਠਾੜੂ ਤੇ। ਤੇ ਤੁਹਾਨੂੰ ਜਿੱਦਾਂ ਕਿ ਪਤਾ, ਆਪਾਂ ਜਿਹੜਾ ਨਵਾਂ ਪੋਡਕਾਸਟ ਦਾ ਚੈਨਲ ਸ਼ੁਰੂ ਕੀਤਾ ਤੇ ਇਸ ਦੇ ਵਿੱਚ ਆਪਾਂ ਵੱਖ-ਵੱਖ ਜਿਹੜੇ ਸ਼ਖਸੀਅਤ ਇਹੋ ਜਿਹੇ ਨੇ ਜਿਹੜੇ ਕਿ ਕੁਛ ਟੈਲੈਂਟ ਤਾਂ ਰੱਖਦੇ ਆ, ਪਰ ਜਿਹੜੇ ਪਰਦੇ ਦੇ ਪਿੱਛੇ ਲੁਕੇ ਹੋਏ ਆ, ਤੇ ਆਪਾਂ ਉਹਨਾਂ ਨੂੰ ਕੀ ਅੱਗੇ ਪਰਦੇ ਦੇ ਮੂਹਰੇ ਲੈ ਕੇ ਆ ਰਹੇ ਆ। ਤੇ ਅੱਜ ਆਪਣੇ ਨਾਲ ਬਾਈ ਰਾਜ ਬਲਰਾਜ ਜੀ ਆਏ ਹੋਏ ਨੇ, ਜਿਹੜੇ ਕਿ ਸੰਗੀਤ ਦੀ ਦੁਨੀਆ ਦੇ ਵਿੱਚ ਆਪਣਾ ਜਿਹੜਾ ਕਦਮ ਰੱਖ ਰਹੇ ਨੇ, ਤੇ ਇਹਨਾਂ ਦੇ ਕੁਛ ਗਾਣੇ ਵੀ ਆ ਚੁੱਕੇ ਆ, ਤੇ ਆਪਾਂ ਉਹਨਾਂ ਬਾਰੇ ਵੀ ਇਹਨਾਂ ਤੋਂ ਪੁੱਛਾਂਗੇ। ਸਭ ਤੋਂ ਪਹਿਲਾਂ ਆਪਾਂ ਬਾਈ ਜੀ ਦੀ ਇੰਟਰੋ ਕਰਦੇ ਹਾਂ। ਹਾਂਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਰਾਜ ਬਲਰਾਜ। ਸੋ ਸਭ ਤੋਂ ਪਹਿਲਾਂ ਸੁਰਜੀਤ ਬਾਈ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣੇ ਸ਼ੋਅ ਵਿੱਚ ਆਉਣ ਲਈ ਮੈਨੂੰ ਮੌਕਾ ਦਿੱਤਾ।
ਹਾਂਜੀ ਬਾਈ ਜੀ, ਆਪਾਂ ਤੁਹਾਡੇ ਸੰਗੀਤ ਬਾਰੇ ਗੱਲ ਕਰੀਏ ਤਾਂ ਹੁਣ ਤੱਕ ਜਿਹੜਾ ਤੁਸੀਂ ਆਪਣਾ ਸੰਘਰਸ਼ ਕੀਤਾ, ਠੀਕ ਹੈ, ਤੁਹਾਨੂੰ ਜਿਹੜੀ ਇਹਦੀ ਰੁਚੀ ਪੈਦਾ ਹੋਈ, ਇਹ ਬਈ ਕਿੱਥੋਂ ਰੁਚੀ ਪੈਦਾ ਹੋਈ, ਤੁਸੀਂ ਕਿੱਥੋਂ ਜਿਹੜਾ ਸੰਗੀਤ ਦਾ ਸ਼ੌਂਕ ਪੈਦਾ ਹੋਇਆ ਤੁਹਾਨੂੰ?
ਸੰਗੀਤ ਦਾ ਸ਼ੌਂਕ ਬਈ ਮੈਨੂੰ ਬਚਪਨ ਤੋਂ ਹੀ ਸੀਗਾ। ਬਸ ਐਂ ਹੌਲੀ ਹੌਲੀ ਅੱਗੇ ਅੱਗੇ ਜਾਂਦੇ ਜਾਂਦੇ ਸਕੂਲਾਂ ਸਕੂਲਾਂ ਵਿੱਚ ਗਾਉਂਦੇ, ਫਿਰ ਹੌਲੀ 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 ਫਿਰ ਕਾਲਜ ਜਾ ਵੜੇ, ਕਾਲਜ ਜਾਂਦੇ ਜਾਂਦੇ ਬਸ ਹੌਲੀ ਹੌਲੀ ਫਿਰ ਅੱਗੇ ਬਸ।
ਜਿਵੇਂ ਬਾਈ ਜੀ ਆਪਾਂ ਤੁਹਾਡੇ ਪਹਿਲਾਂ ਜਿਹੜੇ ਗਾਣੇ ਜਿਹੜੇ YouTube ਤੇ ਆਏ ਹੋਏ ਆ, ਆਪਾਂ ਸੁਣੇ ਹੋਏ, ਬਹੁਤ ਸੁਰੀਲੀ ਆਵਾਜ਼ ਹੈ ਤੁਹਾਡੀ।
ਹਾਂਜੀ ਹਾਂਜੀ। ਹਾਂਜੀ।
ਤੇ ਬਾਈ ਕੀ ਤੁਸੀਂ ਕੋਈ ਸਿਖਲਾਈ ਲਈ ਆ ਜਾਂ ਤੁਹਾਡਾ ਕੋਈ ਇਸ ਚੀਜ਼ ਦਾ ਉਸਤਾਦ ਵੀ ਹੈਗਾ ਸਿੰਗਿੰਗ ਦਾ?
ਹਾਂ ਦੇਖੋ ਜੀ, ਉਸਤਾਦ ਤਾਂ ਵੀ ਮਤਲਬ ਉੱਦਾਂ ਪੱਕਾ ਉਸਤਾਦ ਆਪਣਾ ਕੋਈ ਨਹੀਂ ਸੀਗਾ ਜੀ। ਐਂ ਆਪਾਂ ਸਿਖਲਾਈ ਸਭ ਤੋਂ ਲਈ ਆ, ਜਿਹਤੋਂ ਵੀ ਜਿਹਦੇ ਕੋਲ ਵੀ ਆਪਾਂ ਜਾਂਦੇ ਸੀ, ਆਪਾਂ ਸਾਰਿਆਂ ਕੋਲੋਂ ਸਿੱਖਿਆ। ਉਹ ਕਹਿੰਦੇ ਹੁੰਦੇ ਨਾ, ਗੁਰੂ ਏਕ ਗਿਆਨ ਅਨੇਕ, ਆਪਾਂ ਸਾਰਿਆਂ ਕੋਲੋਂ ਹੀ ਸਿੱਖਿਆ।
ਫਿਰ ਤਾਂ ਬਾਈ ਆਪਾਂ ਇਹ ਹਿਸਾਬ ਲਾਈ ਤੁਹਾਡਾ ਗੋਡ ਗਿਫਟ ਹੀ ਜਿਹੜੀ ਤੁਹਾਡੀ ਇੰਨੀ ਸੁਰੀਲੀ ਆਵਾਜ਼ ਆ, ਹਨਾ?
ਹਾਂਜੀ ਹਾਂਜੀ।
ਤੇ ਆਪਾਂ ਬਾਈ ਤੋਂ ਕੁਝ Song ਵੀ ਸੁਣਾਂਗੇ ਜਿਹੜੇ ਬਾਈ ਦਾ। ਬਾਈ ਤੁਹਾਡਾ ਜਿਹੜਾ ਪਹਿਲਾ Song ਸੀਗਾ, ਉਹ ਕਿਹੜਾ ਆਇਆ ਸੀ ਫੇਸਬੁੱਕ ਤੇ, ਆਪਣੇ ਦਰਸ਼ਕਾਂ ਨੂੰ ਸੁਣਾਓਗੇ?
ਹਾਂਜੀ ਹਾਂਜੀ। ਹਾਰਟ ਬਰੋਕਨ ਸੀ।
ਤੇ ਮੈਂ ਚਾਹੁੰਦਾ ਬਾਈ ਤੁਸੀਂ ਜਿਹੜੇ ਆਪਣੇ ਦੋ ਲਾਈਨਾਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਸੁਣਾਓ ਜੀ।
ਹਾਂਜੀ ਹਾਂਜੀ, ਜ਼ਰੂਰ। ਹੂੰ ਹੋ ਤੈਨੂੰ ਮਿਲ ਗਈ ਕੈਨੇਡਾ ਪੱਕੀ ਪੀਆਰ ਨੀ, ਰੁਲਦਾ ਪੰਜਾਬ ਤੇਰਾ ਫਿਰ ਯਾਰ ਨੀ। ਹੋ ਮੈਨੂੰ ਪਤਾ ਗੱਲ ਤੇਰੇ ਵੱਸ ਦੀ ਨਹੀਂ, ਹੋ ਮੈਨੂੰ ਪਤਾ ਗੱਲ ਤੇਰੇ ਵੱਸ ਦੀ ਨਹੀਂ, ਹੁੰਦਾ ਵੇਖ ਲੈ ਰਕਾਨੇ ਪੈਰ ਪਿੱਛੇ ਮੋੜ ਕੇ। ਹੋ ਮੇਰੀ ਜ਼ਿੰਦਗੀ 'ਚ ਉੱਠਿਆ ਤੂਫਾਨ ਚੰਦਰਾ ਨੀ, ਮੇਰੇ ਹਾਸਿਆਂ ਤੇ ਖੁਸ਼ੀਆਂ ਨੂੰ ਲੈ ਗਿਆ ਰੋੜ ਕੇ। ਹੋ ਮੇਰੀ ਜ਼ਿੰਦਗੀ 'ਚ ਉੱਠਿਆ ਤੂਫਾਨ ਚੰਦਰਾ ਨੀ, ਮੇਰੇ ਹਾਸਿਆਂ ਤੇ ਖੁਸ਼ੀਆਂ ਨੂੰ ਲੈ ਗਿਆ ਰੋੜ ਕੇ।
ਵਾਹ ਓਏ ਵਾਹ, ਵਾਕਈ ਯਾਰ ਬਾਈ ਤੁਹਾਡੀ ਆਵਾਜ਼ ਤਾਂ ਜਿਹੜੀ ਬਹੁਤ ਬਾ ਕਮਾਲ ਆ।
Thank you ਬਾਈ।
ਤੇ ਬਾਈ ਜੀ ਜਿਹੜਾ ਤੁਸੀਂ ਜਦੋਂ ਆਪਣਾ ਗਾਣਾ ਇਹ ਰਿਲੀਜ਼ ਕੀਤਾ ਸੀਗਾ, ਤੇ ਤੁਹਾਨੂੰ ਜਿਹੜੇ ਹੁਣ ਤੱਕ ਜਿਹੜੇ ਸਰੋਤਿਆਂ ਦਾ ਜਿਹੜਾ ਹੁੰਗਾਰਾ ਕਿਵੇਂ ਦਾ ਮਿਲ ਰਿਹਾ ਤੁਹਾਨੂੰ?
ਹਾਂਜੀ। ਹਾਂ, ਸਰੋਤਿਆਂ ਦਾ ਬਾਈ ਜੀ ਵਧੀਆ ਪਿਆਰ ਮਿਲ ਰਿਹਾ, ਹੁਣ ਤੱਕ ਵਧੀਆ ਮਿਲ ਰਿਹਾ। ਸੋ ਸਾਰੇ ਸਪੋਰਟ ਕਰਦੇ ਆ, ਸਾਰੇ ਕਹਿੰਦੇ ਵੀ ਚਲੋ ਕੋਈ ਨਹੀਂ, ਸਾਡੇ ਪਿੰਡ ਦਾ ਮੁੰਡਾ ਹੈ ਨਾ ਵੀ ਅੱਗੇ ਵਧ ਰਿਹਾ, ਸਾਰੇ ਆਪਾਂ ਨੂੰ ਵਧੀਆ ਸਪੋਰਟ ਕਰ ਰਹੇ ਜੀ।
ਬਾਈ ਜਿਵੇਂ ਆਪਾਂ ਦੇਖਦੇ ਹਾਂ ਕਿਸੇ ਜਿਹੜੀ ਬੰਦੇ ਦੀ ਕਾਮਯਾਬੀ ਦੇ ਪਿੱਛੇ ਕਿਸੇ ਨਾ ਕਿਸੇ ਦਾ ਹੱਥ ਜ਼ਰੂਰ ਹੁੰਦਾ, ਤੇ ਕੀ ਤੁਹਾਡੇ ਫੈਮਿਲੀ ਮੈਂਬਰ ਦੇ ਵਿੱਚ ਤੁਹਾਨੂੰ ਕਿਸ ਦੀ ਸਪੋਰਟ ਜ਼ਿਆਦਾ ਮਿਲਦੀ ਹੈ ਜਿਹੜੇ ਆਪਣੇ ਸਿੰਗਿੰਗ ਦੇ ਵਿੱਚ?
ਹਾਂਜੀ। ਹਾਂ, ਦੇਖੋ ਜੀ, ਪਹਿਲਾਂ ਤਾਂ ਮੈਨੂੰ ਕੋਈ ਸਪੋਰਟ ਨਹੀਂ ਸੀਗੀ, ਤੋ ਮੇਰੇ ਜੀਜਾ ਜੀ ਨੇ, ਉਹ ਉਹੀ ਆਪਣੇ Song ਵਗੈਰਾ ਲਿਖਦੇ ਆ।
ਅੱਛਾ ਜੀ।
ਅਤੇ ਪਹਿਲਾਂ ਘਰੋਂ ਆਪਾਂ ਨੂੰ ਸਪੋਰਟ ਹੈ ਨਹੀਂ ਸੀ, ਮੰਮੀ ਡੈਡੀ ਦੀ ਘੱਟ ਸੀ ਸਪੋਰਟ, ਮੰਮੀ ਦੀ ਸੀਗੀ ਥੋੜ੍ਹੀ ਜਿਹੀ, ਡੈਡੀ ਥੋੜ੍ਹਾ ਜਿਹਾ ਘੱਟ ਅਪਰੋਚ ਕਰਦੇ ਸੀ ਇੱਧਰ ਹੈ ਨਾ। ਅਤੇ ਬਸ ਹੌਲੀ ਹੌਲੀ ਉਹਨਾਂ ਨੇ ਉਹਨਾਂ ਨੂੰ ਦੱਸਿਆ ਵੀ ਚਲੋ ਕੋਈ ਨਹੀਂ, ਇਹ ਫੀਲਡ ਵਧੀਆ ਹੈ ਨਾ, ਵੀ ਚਲੋ ਕੋਈ ਨਹੀਂ, ਇਹਨਾਂ ਦਾ ਮਨ ਆ ਵੀ ਹੋਰ ਕਿਸੇ ਚੀਜ਼ 'ਚ ਮਨ ਨਹੀਂ ਲੱਗਦਾ ਇਹਨਾਂ ਦਾ, ਵੀ ਜੋ ਵੀ ਚਲੋ ਕਰਦਾ, ਚਲੋ ਅੱਗੇ ਦੇਖਿਆ ਜਾਊਗਾ।
ਤੇ ਬਾਕੀ ਬਾਈ ਜਿਵੇਂ ਆਪਾਂ ਦੇਖਦੇ ਹਾਂ ਜਿਹੜਾ ਕੋਈ ਵੀ ਆਪਾਂ ਕੰਮ ਸ਼ੁਰੂ ਕਰਦੇ ਹਾਂ ਨਾ, ਉਹਦੇ 'ਚ ਆਪਣੇ ਜਿਹੜੇ ਸਾਰੇ ਰਾਹ ਜਿਹੜੇ ਸੌਖੇ ਨਹੀਂ ਹੁੰਦੇ, ਕਿਤੇ ਨਾ ਕਿਤੇ ਕੋਈ ਔਖਾ ਮੋੜ ਵੀ ਆਉਂਦਾ।
ਹਾਂਜੀ ਹਾਂਜੀ।
ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਅਜਿਹਾ ਕੋਈ ਔਖਾ ਮੋੜ ਆਇਆ ਹੋਵੇ?
ਹਾਂਜੀ ਹਾਂਜੀ। ਹਾਂ, ਦੇਖੋ ਜੀ, ਉਹ ਜ਼ਿੰਦਗੀ ਕਾਹਦੀ ਹੈ ਜਿਹਦੇ ਵਿੱਚ ਕੋਈ ਔਖ ਨਹੀਂ ਹੈ ਨਾ।
ਹਾਂ
ਹਾਂ, ਅਤੇ ਬਾਕੀ ਦੇਖੋ, ਇੱਥੋਂ ਤੱਕ ਆਉਣ ਲਈ ਬਹੁਤ ਮਿਹਨਤ ਕੀਤੀ ਆ। ਕਈ ਲੱਤਾਂ ਵੀ ਖਿੱਚਦੇ ਆ ਬਾਈ, ਬਥੇਰੇ ਖਿੱਚਦੇ ਆ ਬਾਈ ਲੱਤਾਂ, ਤੁਹਾਨੂੰ ਪਤਾ ਹੀ ਆ ਹੈ ਨਾ।
ਹਾਂ, ਜ਼ਰੂਰ ਜ਼ਰੂਰ, ਕਿਉਂਕਿ ਬਾਈ ਫੀਲਡ ਦੇ ਵਿੱਚ ਹਰ ਇੱਕ ਨੂੰ ਕੋਈ ਨਾ ਕੋਈ, ਹਰ ਇੱਕ ਬੰਦਾ ਇਹ ਨਹੀਂ ਚਾਹੁੰਦਾ ਹਨਾ ਬੰਦਾ ਅੱਗੇ ਜਾਵੇ, ਤੇ ਕੋਈ ਨਾ ਕੋਈ ਜ਼ਰੂਰ ਇਹੋ ਜਿਹਾ ਬੰਦਾ ਹੁੰਦਾ ਹੀ ਹੈ ਨਾ ਜਿਹੜਾ ਆਪਾਂ ਨੂੰ ਪਿੱਛੇ ਖਿੱਚਣ ਦੀ ਕੋਸ਼ਿਸ਼ ਕਰਦਾ।
ਹਾਂ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਾਕੀ ਬਾਈ ਜੀ ਜਿਹੜਾ ਤੁਸੀਂ ਆਪਣੇ ਆਉਣ ਵਾਲੇ ਜਿਹੜੇ ਕੋਈ ਆਪਣੇ ਫਿਊਚਰ ਦੇ ਵਿੱਚ Song ਕੋਈ ਆ ਰਿਹਾ ਆਪਣਾ Song ਇਸ ਟਾਈਮ?
ਹਾਂਜੀ ਹਾਂਜੀ, ਬਸ ਥੋੜ੍ਹੇ ਦਿਨਾਂ ਤੱਕ ਆਪਣਾ ਇੱਕ ਪੈਸੇ Song ਆ ਰਿਲੀਜ਼ ਹੋ ਰਿਹਾ, ਅਤੇ ਬਸ ਉਹ ਜਲਦੀ ਦਰਸ਼ਕਾਂ ਕੋਲ ਰੂਬਰੂ ਕਰਾਂਗੇ।
ਠੀਕ ਹੈ, ਠੀਕ ਹੈ। ਤੇ ਬਾਈ ਤੁਸੀਂ ਅੱਗੇ ਵੀ ਜਿਹੜਾ ਆਪਣੇ ਇਹ ਸਿੰਗਿੰਗ ਨੂੰ ਜਿਹੜਾ ਕੰਟੀਨਿਊ ਰੱਖਣਾ ਚਾਹੋਗੇ ਹੁਣ?
ਹਾਂਜੀ। ਹਾਂਜੀ ਹਾਂਜੀ।
ਬਾਈ ਜੀ ਆਪਾਂ ਤੁਹਾਡੇ ਸਿੰਗਿੰਗ ਦੇ ਬਾਰੇ ਤਾਂ ਗੱਲ ਕੀਤੀ ਆ, ਜੇ ਹੁਣ ਆਪਾਂ ਤੁਹਾਡੀ ਪੜ੍ਹਾਈ ਦੀ ਗੱਲ ਕਰਦੇ ਆ, ਤੁਸੀਂ ਕਿੰਨੇ ਪੜ੍ਹੇ ਹੋ ਤੇ ਜਿਹੜੀ ਕਿੱਥੇ ਸ਼ੁਰੂਆਤ ਤੁਹਾਡੀ ਕਿੱਥੋਂ ਕੀਤੀ ਪੜ੍ਹਾਈ ਦੀ?
ਜਿੱਥੋਂ ਤੱਕ ਪੜ੍ਹਾਈ ਦੀ ਗੱਲ ਆ ਜੀ, ਮੈਂ ਆਪਣੇ ਪਿੰਡ ਸਾਹਿਬਚੰਦ ਤੋਂ ਕੀਤੀ ਆ, ਮੇਰਾ ਪਿੰਡ ਸਾਹਿਬਚੰਦ ਆ। ਉੱਥੋਂ ਤੱਕ ਉੱਥੇ ਹੀ ਪੜ੍ਹਾਈ ਕੀਤੀ ਹੈ ਮੈਂ ਸਾਰੀ ਆਪਦੀ ਕਲੀਅਰ ਕੀਤੀ ਆ।
ਓਕੇ
ਮੈਂ ਵੀਰੇ ਗ੍ਰੈਜੂਏਸ਼ਨ ਆ।
ਓਕੇ
ਬਾਕੀ ਜੋ ਮੇਰੀ ਬੀ ਏ ਦੀ ਪੜ੍ਹਾਈ ਸੀ ਨਾ, ਉਹ ਮੈਂ ਆਪਣੇ ਮਲੋਟ ਸ਼ਹਿਰ ਉੱਥੋਂ ਕੀਤੀ ਹੈ ਜੀ।
ਓਕੇ। ਤੇ ਬਾਈ ਜੀ ਇੱਕ ਥੋੜ੍ਹਾ ਸਾਨੂੰ ਪਤਾ ਵੀ ਲੱਗਿਆ ਤੁਸੀਂ ਜਿਹੜਾ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਜਿਹੜੀ ਪੋਸਟ ਆਫਿਸ ਦੇ ਵਿੱਚ ਜਿਹੜੀ ਜੋਬ ਕੀਤੀ ਹੈ, ਤੇ ਉਹ ਫਿਰ ਕੀ ਰੀਜਨ ਹੋਇਆ ਜਿਹੜੀ ਤੁਸੀਂ ਜੋਬ ਛੱਡਤੀ?
ਹਾਂਜੀ ਹਾਂਜੀ। ਉਹਦਾ ਬਈ ਰੀਜ਼ਨ ਸੀਗਾ, ਮੈਨੂੰ ਇੰਟਰਸਟ ਜ਼ਿਆਦਾ ਸੀ ਸਿੰਗਿੰਗ ਵੱਲ ਹੈ ਨਾ, ਅਤੇ ਇਸ ਕਰਕੇ ਮੈਨੂੰ ਆਪਣੀ ਸਿੰਗਿੰਗ ਵੱਲ ਨਾ ਟਾਈਮ ਨਹੀਂ ਮਿਲਦਾ ਸੀਗਾ, ਜਿਹਦੇ ਕਰਕੇ ਬਸ ਜੋਬ ਛੱਡਣੀ ਪੈ ਗਈ।
ਓਕੇ, ਠੀਕ ਹੈ, ਠੀਕ ਹੈ। ਮਤਲਬ ਤੁਸੀਂ ਜਿਹੜਾ ਤੁਹਾਨੂੰ ਸਿੰਗਿੰਗ ਵਾਸਤੇ ਟਾਈਮ ਨਹੀਂ ਮਿਲ ਪਾ ਰਿਹਾ ਸੀ, ਥੋੜ੍ਹਾ ਇੰਟਰਸਟ ਥੋੜ੍ਹਾ ਇੱਧਰ ਜ਼ਿਆਦਾ ਸੀ ਹੈ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਬਾਈ। ਤੇ ਬਾਈ ਆਪਣਾ ਜਿਹੜਾ ਹੁਣ ਤੁਹਾਡਾ ਆਪਾਂ ਘਰਦਿਆਂ ਦਾ ਦੇਖੀਏ ਤਾਂ ਜੇ ਤੁਸੀਂ ਜੋਬ ਛੱਡੀ ਸੀ ਤਾਂ ਤੁਹਾਡੇ ਘਰਦਿਆਂ ਨੇ ਤੈਨੂੰ ਆਖਿਆ ਰਿਹਾ ਇੰਨੀ ਸਰਕਾਰੀ ਵਧੀਆ ਜੋਬ ਛੱਡ ਕੇ ਤੂੰ ਕਿਹੜੇ ਕੰਮਾਂ 'ਚ ਪਿਆ ਯਾਰ?
ਹਾਂਜੀ ਹਾਂਜੀ। ਹਾਂ, ਦੇਖੋ ਜੀ, ਘਰ ਦੇ ਤਾਂ ਤੁਹਾਨੂੰ ਪਤਾ ਵੀ ਕਹਿੰਦੇ ਹੀ ਹੁੰਦੇ ਆ ਨਾ, ਕਹਿੰਦੇ ਹੁੰਦੇ ਆ ਵੀ ਸਰਕਾਰੀ ਆ ਨਾ, ਭਾਵੇਂ ਕਹਿੰਦੇ ਹੁੰਦੇ ਆ ਵੀ ਪੰਜ ਹਜ਼ਾਰ ਹੋਵੇ ਮਿਲੇ ਆਪਾਂ ਨੂੰ, ਭਾਵੇਂ ਸੱਤ ਹਜ਼ਾਰ ਮਿਲੇ ਹੈ ਨਾ, ਸਰਕਾਰੀ ਤਾਂ ਸਰਕਾਰੀ ਹੁੰਦੀ ਆ, ਵੀ ਬੰਦੇ ਦੀ ਰੋਟੀ ਪੈ ਜਾਂਦਾ ਬੰਦਾ ਹੈ ਨਾ।
ਹੂੰ ਹੂੰ
ਤਾਂ ਕਰਕੇ ਘਰਦਿਆਂ ਦੇ ਰਿਐਕਸ਼ਨ ਤਾਂ ਫਿਰ ਸੀਗੇ ਵੀ ਨਾ ਤੂੰ ਛੱਡ, ਕਿਉਂ ਛੱਡੀ ਜਾਂਦਾ, ਕਿਉਂਕਿ ਮੇਰਾ ਇੰਟਰਸਟ ਸਿੰਗਿੰਗ ਵੱਲ ਜ਼ਿਆਦਾ ਸੀਗਾ, ਮੈਨੂੰ ਉੱਧਰ ਟਾਈਮ ਨਹੀਂ ਮਿਲਦਾ ਸੀਗਾ, ਤਾਂ ਕਰਕੇ ਫਿਰ ਛੱਡਣੀ।
ਓਕੇ। ਹਾਂਜੀ ਬਾਈ, ਜਿਵੇਂ ਆਪਾਂ ਦੇਖਿਆ ਨਾ ਵੀ ਤੁਸੀਂ ਜਿਹੜੀ ਜੋਬ ਵੀ ਛੱਡਤੀ, ਠੀਕ ਹੈ, ਤੇ ਤੁਸੀਂ ਆਪਣਾ ਜਿਹੜਾ ਸਿੰਗਿੰਗ ਵੱਲ ਜਿਹੜਾ ਆਪਦੀ ਫੁੱਲ ਧਿਆਨ ਦੇ ਰਹੇ ਹੋ, ਤੇ ਜਿਵੇਂ ਕਿ ਤੁਹਾਨੂੰ ਪਤਾ ਬਈ ਕੰਪੀਟੀਸ਼ਨ ਬਹੁਤ ਆ, ਬਹੁਤ ਟਫ ਕੰਪੀਟੀਸ਼ਨ ਹੈ, ਕਿਉਂਕਿ ਬਾਈ ਐਡੇ ਐਡੇ ਸਿੰਗਰ ਧਰਨਾੜ ਜਿਹੜੇ ਆਪਣੇ ਹੈ ਨਾ ਮਿਊਜ਼ਿਕ ਇੰਡਸਟਰੀ ਦੇ ਵਿੱਚ ਹੈਗੇ ਆ, ਤੇ ਤੁਹਾਨੂੰ ਕੀ ਲੱਗਦਾ ਵੀ ਤੁਹਾਨੂੰ ਦਰਸ਼ਕ ਜਿਹੜਾ ਪਿਆਰ ਦੇਣਗੇ, ਤੁਸੀਂ ਆਪਣੇ ਜਿਹੜੇ ਇਸ ਮੁਕਾਮ 'ਤੇ ਪਹੁੰਚ ਸਕਦੇ ਹੋ?
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਆਪਦੇ ਵੱਲੋਂ ਤਾਂ ਆਪਾਂ ਪੂਰੀ ਮਿਹਨਤ ਕਰ ਰਹੇ ਹਾਂ ਜੀ। ਬਾਕੀ ਜੋ ਵੀ ਬੰਦਾ ਮਿਹਨਤ ਕਰਦਾ ਬਾਈ, ਉਹਦਾ ਫਲ ਜ਼ਰੂਰ ਮਿਲਦਾ ਹਨਾ।
ਜ਼ਰੂਰ ਜ਼ਰੂਰ।
ਤੇ ਬਾਕੀ ਦੇਖੋ, ਆਪਦੇ ਵੱਲੋਂ ਆਪਾਂ ਪੂਰੀ ਡਟ ਕੇ ਮਿਹਨਤ ਕਰ ਰਹੇ ਹਾਂ ਹਨਾ।
ਹੂੰ।
ਤੇ ਬਾਕੀ ਜਦੋਂ ਬਾਈ ਆਪਣਾ ਟਾਈਮ ਹੋਇਆ, ਬਾਕੀ ਜੋ ਵੀ ਬੰਦਾ ਮਿਹਨਤ ਕਰਦਾ ਬਾਈ, ਉਹਦਾ ਫਲ ਜ਼ਰੂਰ ਮਿਲਦਾ ਹਨਾ।
ਸਹੀ ਹੈ, ਸਹੀ ਹੈ। ਤੇ ਬਾਕੀ ਬਾਈ ਰਾਜ ਬਲਰਾਜ ਜੀ, ਹੁਣ ਆਪਾਂ ਇੱਕ ਮੈਂ ਕਹਿੰਦਾ ਵੀ ਦਰਸ਼ਕਾਂ ਨੂੰ ਆਪਣਾ ਜਿਹੜਾ ਸੋਹਣਾ ਜਿਹਾ Song ਹੈ ਨਾ ਜਿਹੜਾ, ਤੇ ਉਹ ਆਪਣੇ ਜ਼ਰੂਰ ਦਰਸ਼ਕਾਂ ਨੂੰ ਸੁਣਾਓ ਜੀ।
ਹਾਂਜੀ। ਹਮ, ਆਪਣਾ Song ਆਇਆ ਸੀ ਵੀਰੇ ਛੱਲਾ ਜੀ, ਤੇ ਸੋ ਮੈਂ ਦੋ ਲਾਈਨਾਂ ਉਹਦੀਆਂ ਸੁਣਾਉਂਗਾ।
ਜ਼ਰੂਰ।
ਹੂੰ ਠੰਡ ਦਾ ਸੀ ਮਹੀਨਾ, ਤੂੰ ਦਿਲ ਨੂੰ ਠੋਕਰ ਮਾਰੀ ਸੀ, ਬ੍ਰੇਕਅਪ ਵਾਲੀ ਰਾਤ ਮੈਂ ਦਾਰੂ ਪੀ ਗੁਜ਼ਾਰੀ ਸੀ। ਯਾਰਾਂ ਦੀ ਸੀ ਜਾਨ, ਮੈਂ ਰਹਿ ਗਿਆ ਕੱਲਾ ਹਾਣ ਦੀਏ, ਮੁੰਡਾ ਹਿੱਕ ਨਾਲ ਲਾ ਕੇ ਰੱਖਦਾ ਤੇਰਾ ਛੱਲਾ ਹਾਣ ਦੀਏ, ਮੁੰਡਾ ਹਿੱਕ ਨਾਲ ਲਾ ਕੇ ਰੱਖਦਾ ਤੇਰਾ ਛੱਲਾ ਹਾਣ ਦੀਏ।
ਵਾਹ, ਇਸ ਗਾਣੇ ਬਾਰੇ।
ਅਹ ਵੀਰੇ ਉਹ ਹੈਗਾ ਅੱਜ ਕੱਲ੍ਹ ਜੀ, ਜਿਵੇਂ ਅੱਜ ਕੱਲ੍ਹ ਹਨਾ ਵੀ ਦੌਰ ਚੱਲ ਰਿਹਾ ਹਨਾ, ਵੀ ਮੰਨ ਕੇ ਚੱਲੋ ਵੀ ਪੈਸੇ ਬਿਨਾਂ ਕੁਛ ਨਹੀਂ ਹਨਾ, ਤੇ ਇਸ ਕਰਕੇ ਉਹ ਚੀਜ਼ ਉਹਦੇ ਵਿੱਚ ਹਕੀਕਤ ਦਿਖਾਈ ਗਈ ਆ ਵੀ ਕਿਵੇਂ ਅੱਜ ਕੱਲ੍ਹ ਪੈਸਾ ਆਪਣੀ ਜ਼ਿੰਦਗੀ 'ਚ ਹਰ ਇੱਕ ਚੀਜ਼ ਪੈਸਾ ਹੀ ਬਣ ਗਿਆ ਹਨਾ। ਵੀ ਜਿਵੇਂ ਉਹ 'ਚ ਇਹ ਦਿਖਾਇਆ ਗਿਆ ਵੀ ਪੈਸੇ ਬਿਨਾਂ ਕੁਛ ਨਹੀਂ ਹੈਗਾ, ਵੀ ਸੋ ਸਾਰੇ ਮਿਹਨਤ ਕਰਨ ਹਨਾ, ਮਿਹਨਤ ਬਿਨਾਂ ਪੈਸਾ ਨਹੀਂ ਬਣਦਾ ਬਈ।
ਹੂੰ।
ਤੇ ਉਹਦੇ ਵਿੱਚ ਹਕੀਕਤ ਦਿਖਾਈ ਗਈ ਆ ਵੀ ਪੈਸੇ ਬਿਨਾਂ ਵੀਰੇ ਕੁਛ ਨਹੀਂ ਹੈਗਾ। ਤੇ ਇਸ ਕਰਕੇ ਮੈਂ ਇਹ ਕਹਿਣਾ ਕਹਿਣਾ ਚਾਹੁੰਦਾ ਵੀ ਸਾਰੇ ਉਹ ਗਾਣਾ ਸੁਣੋ ਤੇ ਆਪਣੇ ਕੰਮ ਵੱਲ ਧਿਆਨ ਦੇਣ ਹਨਾ।
ਤੇ ਹਾਂਜੀ ਬਾਈ, ਜਿਹੜਾ ਤੁਸੀਂ ਆਪਣਾ ਇੱਕ ਪੋਸਟਰ ਰਿਲੀਜ਼ ਕੀਤਾ ਆਪਣੇ ਨਿਊ Song ਦਾ, ਤੇ ਮੈਂ ਚਾਹੁੰਦਾ ਤੁਸੀਂ ਮਾਈਂਡ ਨਾ ਕਰਿਓ, ਮੈਂ ਜ਼ਰੂਰ ਚਾਹੁੰਦਾ ਕਿ ਇਹ ਦੋ ਕੁ ਲਾਈਨਾਂ ਅਸੀਂ ਆਪਣੇ ਦਰਸ਼ਕਾਂ ਮੂਹਰੇ ਪੇਸ਼ ਕਰੋ ਤਾਂ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਜ਼ਰੂਰ। ਹੂੰ ਮੈਂ ਜੰਮਿਆ ਗਰੀਬੀ ਵਿੱਚ, ਗਾਇਕੀ ਪਿੱਛੇ ਪੈ ਗਿਆ, ਹੋ ਤਾਈਓ ਮੇਰੇ ਸੱਜਣਾ ਪਿੱਛੇ ਦਾ ਪਿੱਛੇ ਰਹਿ ਗਿਆ। ਮੈਂ ਜੰਮਿਆ ਗਰੀਬੀ ਵਿੱਚ, ਗਾਇਕੀ ਪਿੱਛੇ ਪੈ ਗਿਆ, ਤਾਈਓ ਮੇਰੇ ਸੱਜਣਾ ਪਿੱਛੇ ਦਾ ਪਿੱਛੇ ਰਹਿ ਗਿਆ। ਗਰੀਬ ਬੰਦਾ ਕੱਲੀਆਂ ਗੱਲਾਂ ਹੀ ਮਾਰ ਸਕਦਾ ਤੇ ਧੰਨ ਵਾਲੇ ਮਾਰ ਜਾਂਦੇ ਮੱਲ ਸੱਜਣਾ ਓਏ ਇੱਥੇ ਪੈਸੇ ਤੋਂ। ਹੋ ਪੈਸੇ ਤੋਂ ਬਿਨਾਂ ਨਾ ਬਣੇ ਗੱਲ ਸੱਜਣਾ ਓਏ ਇੱਥੇ ਪੈਸੇ ਤੋਂ। ਹੋ ਪੈਸੇ ਤੋਂ ਬਿਨਾਂ ਨਹੀਂ ਕੋਈ ਹੱਲ ਸੱਜਣਾ ਓਏ ਇੱਥੇ ਪੈਸੇ ਤੋਂ।
ਵਾਹ ਬਈ, ਗਾਣਾ ਬਹੁਤ ਸੋਹਣਾ ਤੇਰਾ ਬਾਈ। ਤੇ ਤੁਸੀਂ ਵੀ ਇਸ ਦੇ ਵਿੱਚ ਜਿਹੜੀ ਆਪਣੀ ਇੱਕ ਜਿਹੜੀ ਪੈਸੇ ਪਿੱਛੇ ਜਿਹੜਾ ਹਨਾ, ਪੈਸੇ ਕਰਕੇ ਜਿਹੜਾ ਸਭ ਕੁਝ ਹੈ ਹਨਾ, ਸੱਚਾਈ ਪੇਸ਼ ਕੀਤੀ ਹੈ।
ਹਾਂਜੀ ਹਾਂਜੀ। ਹਾਂਜੀ।
ਤੇ ਮੈਨੂੰ ਆਸ ਆ ਬਾਈ ਜਿਹੜਾ ਤੁਹਾਡੇ ਦਰਸ਼ਕ ਜਿਹੜੇ ਇਸ ਗਾਣੇ ਨੂੰ ਬਹੁਤ ਪਿਆਰ ਦੇਣਗੇ।
ਹਾਂਜੀ ਹਾਂਜੀ।
ਤੇ ਦੇਖੀਏ, ਤੁਸੀਂ ਆਪਣਾ ਜਿਹੜਾ ਪਿੰਡ ਸਾਹਿਬਚੰਦ ਦੱਸਿਆ, ਤੇ ਕੁਛ ਕੁ ਹੱਥ ਬਾਈ, ਕੁਛ ਨਹੀਂ, ਤੂੰ ਸਭ ਤੋਂ ਜ਼ਿਆਦਾ ਹੀ ਹੱਥ ਲਾ ਲਓ ਆਪਣੇ ਪਿੰਡ ਦਾ ਵੀ ਹੁੰਦਾ ਨਾ, ਕਿਉਂਕਿ ਪਿੰਡ ਦੇ ਜਿਹੜੇ ਲੋਕਾਂ ਨੂੰ ਮਾਣ ਹੁੰਦਾ ਆਪਣੇ ਬੰ ਹਨਾ, ਪਿੰਡ ਦੇ ਮੁੰਡੇ 'ਤੇ ਕੋਈ ਕੰਮ ਕਰ ਰਿਹਾ ਜਾਂ ਤੇ ਤੁਹਾਨੂੰ ਪਿੰਡ ਵੱਲੋਂ ਬਾਈ ਕਿੰਨੀ ਸਪੋਰਟ ਮਿਲ ਰਹੀ ਆ?
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ ਦੇਖੋ ਜੀ, ਕਈ ਤਾਂ ਮੁੰਡੇ ਆਪਾਂ ਨੂੰ ਵਧੀਆ ਸਪੋਰਟ ਕਰਦੇ ਆ, ਸੋ ਬਜ਼ੁਰਗ ਵੀ ਵਧੀਆ ਸਪੋਰਟ ਕਰਦੇ ਆ ਨਾ ਆਪਾਂ ਨੂੰ, ਤੇ ਕਈ ਵਿੱਚ ਹੁੰਦੇ ਆ ਤੁਹਾਨੂੰ ਪਤਾ ਹੀ ਵੀ ਲੱਤਾਂ ਖਿੱਚਣ ਵਾਲੇ ਹਨਾ।
ਕਈ ਕਈਆਂ ਵੱਲੋਂ ਵਧੀਆ ਆਪਾਂ ਨੂੰ ਚੰਗਾ ਹੁੰਗਾਰਾ ਮਿਲ ਰਿਹਾ ਵੀ ਕਹਿ ਰਿਹਾ ਬਈ ਸਪੋਰਟ ਕਰਾਂਗੇ ਤੁਹਾਨੂੰ ਵੀ ਅੱਗੇ ਤੁਸੀਂ ਕਰੋ ਹਨਾ, ਨਵੇਂ ਨਵੇਂ ਗਾਣੇ ਕਰੋ ਵੀ ਵਧੀਆ ਵਧੀਆ ਪਿਆਰ ਮਿਲ ਰਿਹਾ ਬਈ।
ਇੱਥੇ ਗੱਲ ਤਾਂ ਇਹ ਵੀ ਕਹਿਣੀ ਬਣਦੀ ਆ ਬਈ ਪਿੰਡ ਦੇ ਜਿਹੜੇ ਲੋਕਾਂ ਨੂੰ, ਕਿਉਂਕਿ ਜੇਕਰ ਇਹ ਰਾਜ ਬਲਰਾਜ ਕੰਮ ਕਰ ਰਿਹਾ ਤਾਂ ਇੱਕ ਵਧੀਆ ਕੰਮ ਕਰ ਰਿਹਾ, ਕੋਈ ਮਾੜਾ ਕੰਮ ਨਹੀਂ ਕਰ ਰਿਹਾ। ਸਿੰਗਿੰਗ ਕੋਈ ਮਾੜੀ ਚੀਜ਼ ਨਹੀਂ ਹੈਗੀ ਅਤੇ ਜੇਕਰ ਇਹਨੂੰ ਇਹ ਸਹੀ ਚੀਜ਼ ਗਾ ਰਿਹਾ ਤਾਂ ਬਈ ਸਪੋਰਟ ਕਰਨੀ ਜ਼ਰੂਰ ਬਣਦੀ ਆ। ਆਪਾਂ ਜਿਹੜੇ ਪਿੰਡ ਦੇ ਸਾਡੇ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਇੱਕ।
ਹਾਂਜੀ।
ਅਤੇ ਬਈ ਹੋਰ ਤੁਸੀਂ ਕੀ ਕਹਿਣਾ ਚਾਹੋਗੇ ਆਪਣੀ ਜ਼ਿੰਦਗੀ ਬਾਰੇ, ਅੱਗੇ ਤੁਹਾਡਾ ਕੀ ਵਿਚਾਰ ਆ?
ਅੱਗੇ ਵੀਰੇ ਪ੍ਰੋਫੈਸ਼ਨ ਤਾਂ ਮੇਰਾ ਹੈਗਾ ਸਿੰਗਿੰਗ ਹੀ ਹੈ ਨਾ, ਬਸ ਇਹੀ ਕਹਿਣਾ ਚਾਹੂੰਗਾ ਵੀਰੇ ਵੀ ਅੱਗੇ ਵੀ ਆਪਣੇ ਬਹੁਤ ਨਵੇਂ ਨਵੇਂ ਗਾਣੇ ਆ ਰਹੇ ਆ। ਸੋ ਸਾਰਿਆਂ ਨੂੰ ਜਿਵੇਂ ਪਹਿਲਾਂ ਵਾਲੇ ਗਾਣਿਆਂ ਨੂੰ ਤੁਸੀਂ ਪਿਆਰ ਦਿੱਤਾ ਹੈ ਨਾ, ਮੈਂ ਚਾਹੁੰਦਾ ਵੀ ਹੁਣ ਵੀ ਤੁਸੀਂ ਆਪਣੇ ਜਿਹੜੇ ਨਵੇਂ ਗਾਣੇ ਆਉਣਗੇ ਉੱਦਾਂ ਹੀ ਪਿਆਰ ਦਿਓ।
ਅਤੇ ਬਾਈ ਜਿਵੇਂ ਤੁਸੀਂ ਦੱਸਿਆ ਆਪਣਾ ਜਿਹੜਾ ਤੁਹਾਡਾ ਜਿਹੜਾ ਪਹਿਲਾ Song ਆਇਆ ਸੀ ਹਾਰਟ ਬਰੋਕਨ ਹੈ ਨਾ, ਅਤੇ ਨੈਕਸਟ ਵਾਲਾ Song ਜਿਹੜਾ ਹੋਰ ਆ ਰਿਹਾ, ਅਤੇ ਬਾਈ ਜਿਹੜੇ ਤੁਸੀਂ ਗਾਣੇ ਗਾ ਰਹੇ ਹੋ, ਤੁਹਾਡੀਆਂ ਜਿਹੜੀਆਂ ਖੁਦ ਦੀਆਂ ਰਚਨਾਵਾਂ ਲਿਖਦੇ ਹੋ ਤੁਸੀਂ ਕਿ ਤੁਸੀਂ ਕਿ ਵੀ ਆਪਣੇ ਕਿਸੇ ਤੋਂ ਲਿਖਵਾ ਰਹੇ ਹੋ ਗਾਣੇ?
ਹਾਂਜੀ ਹਾਂਜੀ। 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 ਵੀਰੇ ਮੈਂ ਲਿਖਦਾ ਵੀ ਹੈਗਾ, ਪਰ ਮੈਂ ਜੋ ਲਿਖਦਾ ਹਨਾ ਅਜੇ ਆਪਦੇ ਗਾਣੇ ਤਾਂ ਨਹੀਂ ਕੀਤੇ ਹੋਏ। ਬਾਈ ਹੈਗਾ ਆਪਣੇ ਗੱਗੂ ਸਨਰਜੀ, ਉਹਨਾਂ ਦਾ ਹਾਰਟ ਬਰੋਕਨ ਲਿਖਿਆ ਸੀ ਹੋਇਆ ਸੀ ਗਾਣਾ, ਅਤੇ ਆਪਣੇ ਗਾਣੇ ਤਾਂ ਮੈਂ ਹਜੇ ਮਤਲਬ ਕੋਈ ਕੀਤਾ ਨਹੀਂ ਹੈਗਾ।
ਓਕੇ। ਅਤੇ ਆਪਣੇ ਬਈ ਦੋਸਤਾਂ ਮਿੱਤਰਾਂ ਦਾ ਤੁਹਾਨੂੰ ਕਿੰਨਾ ਕੁ ਹੁੰਗਾਰਾ ਮਿਲ ਰਿਹਾ?
ਨਹੀਂ, ਵਧੀਆ ਪਿਆਰ ਮਿਲ ਰਿਹਾ ਵੀਰੇ।
ਓਕੇ।
ਬਈ ਮੈਂ ਇਹ ਸਾਰਿਆਂ ਨੂੰ ਮੈਂ ਤਾਂ ਇਹੀ ਮੈਸੇਜ ਦੇਣਾ ਚਾਹੂੰਗਾ ਕਿ ਤੁਹਾਡੇ 'ਚ ਬਾਈ ਜੋ ਵੀ ਕੋਈ ਟੈਲੈਂਟ ਆ ਹਨਾ, ਉਹਨੂੰ ਤੁਸੀਂ ਬਾਹਰ ਕੱਢੋ ਯਾਰ ਉਹਨੂੰ। ਨਹੀਂ ਤਾਂ ਬਾਈ ਜੇ ਆਪਾਂ ਨਾ ਟੈਲੈਂਟ ਆਪਣਾ ਕੱਢਿਆ ਹਨਾ, ਉਹ ਉੱਥੇ ਹੀ ਛੁਪੇ ਦਾ ਛੁਪਾ ਉੱਥੇ ਹੀ ਰਹਿ ਜਾਣਾ ਬਾਈ। ਸੋ ਸਾਰੇ ਆਪਣੇ ਆਪਣੀ ਕਲਾ ਦਿਖਾਓ ਯਾਰ, ਤਾਂ ਜਿਹਦੇ ਕਾਰਨ ਆ ਸਾਰੇ ਨੂੰ ਪਤਾ ਲੱਗੇ ਵੀ ਆਪਣੇ 'ਚ ਕੀ ਆ ਹਨਾ, ਆਪਣੇ 'ਚ ਵੀ ਪਤਾ ਲੱਗੇ ਵੀ ਕਿਸੇ 'ਚ ਕੀ ਆ ਯਾਰ, ਉਹਨੂੰ ਬਸ ਅੱਗੇ ਕੱਢੋ। ਸੋ ਇੰਨੇ ਕਹਿਣਾ ਚਾਹੂੰਗਾ ਬਸ।
ਹਾਂਜੀ, ਅਸੀਂ ਆਪਣੇ ਦਰਸ਼ਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ, ਜਿਵੇਂ ਕਿ ਬਾਈ ਰਾਜ ਬਲਰਾਜ ਜੀ ਮਿਹਨਤ ਕਰ ਰਹੇ ਨੇ ਹਨਾ, ਜਿਵੇਂ ਆਪਣੇ ਇਹਨਾਂ ਦੀ ਵੋਇਸ ਜਿਹੜੀ ਆਵਾਜ਼ ਬਹੁਤ ਸੋਹਣੀ ਹੈਗੀ, ਤੇ ਆਪਾਂ ਨੂੰ ਬਈ ਇਹ ਜਿਹੇ ਜਿਹੜੇ ਨੌਜਵਾਨਾਂ ਦੇ ਜਿਹੜਾ ਸਾਥ ਦੇਣਾ ਚਾਹੀਦਾ, ਕਿਉਂਕਿ ਬਾਈ ਇਹਨਾਂ ਕੋਲੇ ਬਈ ਟੈਲੈਂਟ ਤਾਂ ਬਹੁਤ ਹੁੰਦਾ, ਪਰ ਕਿਤੇ ਨਾ ਕਿਤੇ ਜਦੋਂ ਆਪਣੇ ਕੋਲ ਸਾਥ ਨਹੀਂ ਮਿਲਦਾ ਜਾਂ ਦਰਸ਼ਕਾਂ ਦਾ ਪਿਆਰ ਨਹੀਂ ਮਿਲਦਾ ਤਾਂ ਇਹ ਜਿਹੜਾ ਹਾਰ ਜਾਂਦੇ ਆ, ਪਿੱਛੇ ਰਹਿ ਜਾਂਦੇ ਆ। ਤੇ ਆਪਾਂ ਨੂੰ ਬਈ ਇਹੋ ਜਿਹੇ ਲੋਕਾਂ ਨੂੰ, ਜਿਹੜੇ ਇਹੋ ਜਿਹੇ ਨੌਜਵਾਨਾਂ ਨੂੰ, ਜਿਹੜੇ ਜਿਨ੍ਹਾਂ ਕੋਲ ਟੈਲੈਂਟ ਹੈਗਾ, ਉਹਨਾਂ ਨੂੰ ਆਪਾਂ ਨੂੰ ਮੂਹਰੇ ਲਿਆਉਣਾ ਚਾਹੀਦਾ ਤੇ ਬਾਈ ਵੱਧ ਤੋਂ ਵੱਧ ਬਾਈ ਉਹਨਾਂ ਦੀ ਸਪੋਰਟ ਕਰਨੀ ਹੈ। ਤੇ ਬਾਈ ਤੁਸੀਂ ਆਪਣਾ ਕੋਈ ਵਿਚਾਰ ਦੇਣਾ ਚਾਹੋ ਤਾਂ?
ਮੈਂ ਤਾਂ ਵੀਰੇ ਇਹੀ ਕਹਿਣਾ ਚਾਹੂੰਗਾ ਵੀ ਟੈਲੈਂਟ ਤਾਂ ਲੋਕਾਂ ਕੋਲੇ ਬਹੁਤ ਆ ਵੀਰੇ, ਪਰ ਕੁਛ ਨਾ ਕੁਛ ਕਿਤੇ ਨਾ ਕਿਤੇ ਨਾ ਗਰੀਬੀ ਕਰਕੇ ਪਿੱਛੇ ਰਹਿ ਜਾਂਦੇ ਆ। ਸੋ ਮੈਂ ਮੈਸੇਜ ਦੇਣਾ ਚਾਹੂੰਗਾ ਸਾਰਿਆਂ ਨੂੰ ਬਈ ਸਾਰਿਆਂ ਦੀ ਸਪੋਰਟ ਕਰਿਆ ਕਰੋ।
ਨੂੰ ਆਪਣੇ ਸਰੋਤਿਆਂ ਨੂੰ ਇਹੀ ਇੱਕ ਰਿਕੁਐਸਟ ਕਰਦੇ ਹਾਂ, ਬੇਨਤੀ ਕਰਦੇ ਹਾਂ, ਤੇ ਜਿਹੜਾ ਕਿ ਬਾਈ ਦਾ ਫੇਸਬੁੱਕ ਪ੍ਰੋਫਾਈਲ ਚੈਨਲ ਆ ਹਨਾ ਰਾਜ ਬਲਰਾਜ ਮਿਊਜ਼ਿਕ, ਤੇ ਸੇਮ ਹੀ ਜਿਹੜਾ YouTube 'ਤੇ ਰਾਜ ਬਲਰਾਜ ਮਿਊਜ਼ਿਕ, ਉੱਥੇ ਤੁਸੀਂ ਜ਼ਰੂਰ ਜਾ ਕੇ ਵਿਜ਼ਿਟ ਕਰੋ ਤੇ ਬਾਈ ਦੇ ਜਿਹੜੇ ਸਪੋਰਟ ਕਰੋ ਵੱਧ ਤੋਂ ਵੱਧ, ਤੇ ਬਾਈ ਦੇ ਜਿਹੜੇ ਗਾਣੇ ਗਾਏ ਹੋਏ ਆ ਹਨਾ ਉਹਨਾਂ ਨੂੰ ਸ਼ੇਅਰ ਕਰੋ। ਤੇ ਆਪਾਂ ਤੁਹਾਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਬਾਈ ਬਹੁਤ ਮਿਹਨਤ ਕਰ ਰਿਹਾ, ਤੇ ਮਿਹਨਤ ਕਰਨਾ ਹਰ ਇੱਕ ਦਾ ਬਾਈ ਫਰਜ਼ ਬਣਦਾ, ਤੇ ਬੰਦਾ ਮਿਹਨਤ ਕਰਨ 'ਤੇ ਲੱਗਿਆ ਹੋਇਆ, ਤੇ ਫਲ ਜਿਹੜਾ ਮਿਲਣਾ ਉਹ ਪਰਮਾਤਮਾ 'ਤੇ ਹੈ। ਤੇ ਬਾਕੀ ਕਿਤੇ ਨਾ ਕਿਤੇ ਬਈ ਆਪਣੀ ਵੀ ਸਪੋਰਟ ਫੁੱਲ ਹੋਣੀ ਚਾਹੀਦੀ ਹੈ। ਹਾਂਜੀ ਦੋਸਤੋ, ਜਿਹੜਾ ਤੁਹਾਨੂੰ ਬਾਈ ਨੇ ਹੁਣ ਗਾਣਾ ਗਾ ਕੇ ਸੁਣਾਇਆ, ਤੇ ਇਹ ਬਾਈ ਦਾ ਜਿਹੜਾ ਗਾਣਾ ਅੱਠ ਸਤੰਬਰ ਨੂੰ ਜਿਹੜਾ ਆਪਣੇ ਬਾਈ ਦੇ YouTube channel Raj Balraj music ਤੇ ਆ ਰਿਹਾ, ਤੇ ਤੁਸੀਂ ਬਾਈ ਦੋਸਤਾਂ ਨੇ ਵੱਧ ਤੋਂ ਵੱਧ ਆਪਣੇ ਜਿਹੜੇ ਬਾਈ ਦੇ ਚੈਨਲ ਤੇ ਜਾ ਕੇ ਗਾਣੇ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਬਾਈ ਦੀ ਵੱਧ ਤੋਂ ਵੱਧ ਸਪੋਰਟ ਕਰਨੀ ਹੈ।